ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਔਰਤਾਂ ਲਈ ਆਈ ਵੱਡੀ ਖੁਸ਼ਖਬਰੀ, ਇਹਨਾਂ ਔਰਤਾਂ ਨੂੰ ਮਿਲੇਗਾ ਪੱਚੀ ਸੌ ਤੇ ਹਜ਼ਾਰ ਰੁਪਏ ਦੋਨੋਂ pension ਦਾ ਲਾਭ, ਇਸ ਤਰੀਕ ਤੋਂ ਫਾਰਮ ਭਰਨੇ ਸ਼ੁਰੂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ TAJI NAUKRI ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ TAJI NAUKRI ਤੇ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਵਿੱਚ ਪੰਜਾਬ ਸਰਕਾਰ ਦੁਆਰਾ ਤਿੰਨ ਗਰੰਟੀਆਂ ਦਿੱਤੀਆਂ ਗਈਆਂ ਸੀ, ਜਿਸ ਦੇ ਵਿੱਚ ਪਹਿਲੀ ਗਰੰਟੀ ਛੇ ਸੌ ਯੂਨਿਟ ਫ੍ਰੀ ਬਿਜਲੀ ਦੀ ਸੀ, ਦੂਸਰੀ ਗਰੰਟੀ ਸੀ ਜੀ ਆਪਣੇ ਬੁਢਾਪਾ, ਵਿਧਵਾ, angheen ਅਤੇ ਬੇਸਹਾਰਾ ਨੂੰ ਪੱਚੀ ਸੌ ਰੁਪਏ pension ਦੇਣ ਦਾ ਅਤੇ ਤੀਸਰੀ ਗਰੰਟੀ ਸੀ ਹਜ਼ਾਰ ਰੁਪਏ pension ਸਕੀਮ ਜੋ ਕਿ ਮਹਿਲਾ ਨੂੰ ਦਿੱਤੀ ਜਾਣ ਵਾਲੀ ਹੈ। ਤਾਂ ਹੁਣ ਦੋਸਤੋ, ਇਸ ਦੇ ਉੱਪਰ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ, ਜਿਸ ਦੇ ਲਈ ਆਪਾਂ ਤੁਹਾਨੂੰ ਲੇਟੈਸਟ ਅਪਡੇਟ ਤੇ ਲੈ ਕੇ ਚੱਲਦੇ ਹਾਂ। ਤਾਂ ਦੋਸਤੋ, ਦੇਖ ਸਕਦੇ ਹੋ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਆਮ ਆਦਮੀ ਪਾਰਟੀ ਵੋਟਾਂ ਸਮੇਂ ਤਿੰਨ ਗਰੰਟੀਆਂ ਦਿੱਤੀਆਂ ਗਈਆਂ ਸੀ, ਜਿਸ ਵਿੱਚ ਪਹਿਲੀ ਗਰੰਟੀ ਛੇ ਸੌ ਯੂਨਿਟ ਫ੍ਰੀ ਬਿਜਲੀ ਸੀ, ਜੋ ਕਿ ਪੰਜਾਬ ਸਰਕਾਰ ਦੇ ਵਾਅਦੇ ਮੁਤਾਬਿਕ ਪੂਰੀ ਕਰ ਦਿੱਤੀ ਗਈ ਹੈ ਅਤੇ ਹੁਣ ਨੱਬੇ ਫੀਸਦ ਲੋਕਾਂ ਨੂੰ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਦਿੱਤਾ ਜਾ ਰਿਹਾ ਹੈ। ਹੁਣ ਲੋਕਾਂ ਦਾ ਦੋ ਰਹਿੰਦੀਆਂ ਗਰੰਟੀਆਂ ਦੇ ਉੱਪਰ ਬੇਸਬਰੀ ਦੇ ਨਾਲ ਉਡੀਕ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੀ ਗਰੰਟੀ ਬੁਢਾਪਾ pension ਜੋ ਕਿ ਪੰਜਾਬ ਸਰਕਾਰ ਵੱਲੋਂ ਪੱਚੀ ਸੌ ਰੁਪਏ ਕੀਤੀ ਗਈ ਹੈ ਅਤੇ ਤੀਜੀ ਗਰੰਟੀ ਜੋ ਮਹਿਲਾ ਨੂੰ ਯਾਨੀ ਕਿ ਔਰਤਾਂ ਨੂੰ ਹਜ਼ਾਰ ਰੁਪਏ pension ਸਕੀਮ ਦੀ ਹੈ। ਤਾਂ ਦੋਸਤੋ, ਇਸ ਦੇ ਉੱਪਰ ਪੰਜਾਬ ਸਰਕਾਰ, ਸੀਐਮ ਮਾਨ ਅਤੇ ਉਹਨਾਂ ਦੀ ਧਰਮ ਪਤਨੀ ਨੇ ਜਲੰਧਰ ਜ਼ਮੀਨੀ ਚੋਣਾਂ ਦੌਰਾਨ ਇਸ ਚੀਜ਼ ਦੇ ਬਾਰੇ ਪੂਰਾ ਖੁੱਲ੍ਹ ਕੇ ਜ਼ਿਕਰ ਕੀਤਾ ਹੈ ਕਿ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਇਹਨਾਂ ਦੋਵਾਂ ਗਰੰਟੀਆਂ ਨੂੰ ਪੂਰਾ ਕਰਨ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਵਿੱਚ ਸੀਐਮ ਮਾਨ ਨੇ ਦੱਸਿਆ ਕਿ ਜੋ ਬੁਢਾਪਾ pension ਪਿਛਲੇ ਲੰਬੇ ਸਮੇਂ ਤੋਂ ਗਲਤ ਤਰੀਕੇ ਨਾਲ ਗਲਤ ਲੋਕਾਂ ਦੇ ਖਾਤੇ ਵਿੱਚ ਜਾ ਰਹੀ ਹੈ, ਸਭ ਤੋਂ ਪਹਿਲਾਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੇ ਲੋਕ ਇਸ pension ਦੇ ਲੈਣ ਦੇ ਹੱਕਦਾਰ ਨਹੀਂ ਆ ਉਹਨਾਂ ਦੀ pension ਬੰਦ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਸਹੀ ਹੱਕਦਾਰ ਦੇ ਖਾਤਿਆਂ ਵਿੱਚ ਪੱਚੀ ਸੌ ਰੁਪਏ pension ਪਾਉਣੀ ਸ਼ੁਰੂ ਕਰ ਦਿੱਤੀ ਜਾਵੇਗੀ। ਦੂਸਰੇ ਨੰਬਰ ਤੇ ਜੋ ਔਰਤਾਂ ਨੂੰ ਹਜ਼ਾਰ ਰੁਪਏ pension ਸਕੀਮ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰਨ ਦੇ ਵਿੱਚ ਪੰਜਾਬ ਸਰਕਾਰ ਲੱਗੀ ਹੋਈ ਹੈ ਅਤੇ ਬਹੁਤ ਜਲਦ ਉਹਨਾਂ ਖਾਤਿਆਂ ਦੇ ਵਿੱਚ ਹਜ਼ਾਰ ਰੁਪਏ pension ਆਉਣਾ ਸ਼ੁਰੂ ਹੋ ਜਾਵੇਗੀ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਹਨ ਅਤੇ ਪੰਜਾਬ ਦੇ ਉਹਨਾਂ ਕੋਲ ਪਿਛਲੇ ਲੰਬੇ ਸਮੇਂ ਤੋਂ ਰਹਿਣ ਦੇ ਰਿਕਾਰਡ ਬਣੇ ਹੋਏ ਆ। ਇਸ ਤੋਂ ਇਲਾਵਾ ਹੁਣ ਇਸ ਦੇ ਉੱਪਰ ਇੱਕ ਵੱਡੀ ਅਪਡੇਟ ਉਹਨਾਂ ਦੇ ਲਈ ਆ ਜਿਹੜੀਆਂ ਔਰਤਾਂ ਦੀ ਬੁਢਾਪਾ pension, ਵਿਧਵਾ pension ਜਾਂ ਬੇਸਹਾਰਾ pension ਜਾਂ angheen pension ਲੱਗੀ ਹੋਈ ਆ, ਕਿ ਉਹਨਾਂ ਨੂੰ ਹਜ਼ਾਰ ਰੁਪਏ pension ਸਕੀਮ ਦਾ ਲਾਭ ਮਿਲੇਗਾ ਜਾਂ ਫਿਰ ਨਹੀਂ ਮਿਲੇਗਾ। ਤਾਂ ਦੋਸਤੋ, ਪੰਜਾਬ ਸਰਕਾਰ ਦੇ ਨੋਟਿਸ ਦੇ ਅਕੋਰਡਿੰਗ ਜਿਹੜੀਆਂ ਔਰਤਾਂ ਵਿਧਵਾ pension ਲੈ ਰਹੀਆਂ ਹਨ, ਸਪੋਜ਼ ਕਰੋ ਕਿ ਉਹਨਾਂ ਦੀ ਉਮਰ ਅਠਵੰਜਾ ਸਾਲ ਜਾਂ ਇਸ ਤੋਂ ਵੱਧ ਹੋ ਜਾਂਦੀ ਹੈ, ਤਾਂ ਉਹ ਦੋ ਪੈਨਸ਼ਨਾਂ ਯਾਨੀ ਕਿ ਬੁਢਾਪਾ pension ਅਤੇ ਵਿਧਵਾ pension ਲੈ ਸਕਦੀਆਂ ਹਨ ਜਾਂ ਫਿਰ ਨਹੀਂ। ਤਾਂ ਇਸ ਦੇ ਬਾਰੇ ਸਰਕਾਰ ਨੇ ਇਹ ਨੋਟਿਸ ਵਿੱਚ ਦੱਸਿਆ ਹੋਇਆ ਕਿ ਵਿਧਵਾ ਔਰਤ ਜਾਂ ਤਾਂ ਵਿਧਵਾ pension ਲੈ ਸਕਦੀ ਹੈ ਜਾਂ ਫਿਰ ਬੁਢਾਪਾ pension ਲੈ ਸਕਦੀ ਹੈ। ਅਤੇ ਇਸੇ ਤਰੀਕੇ ਜੋ ਡਿਸੇਬਿਲਟੀ ਯਾਨੀ ਕਿ angheen ਔਰਤਾਂ ਹਨ, ਉਹ angheen pension ਜਾਂ ਬੁਢਾਪਾ pension ਉਹਨਾਂ ਵਿੱਚੋਂ ਇੱਕ ਲੈ ਸਕਦੀ ਹੈ ਜਿਸ pension ਦੇ ਉਹ ਐਲੀਜੀਬਲ ਆ। ਅਗਰ ਕੋਈ ਔਰਤ ਅਠਵੰਜਾ ਸਾਲ ਪਲੱਸ ਹੋ ਜਾਂਦੀ ਹੈ, ਉਸਦੀ angheen ਵੀ pension ਆ ਰਹੀ ਹੈ, ਤਾਂ ਉਹ ਬੁਢਾਪਾ pension ਦਾ ਫਾਰਮ ਭਰਦੀ ਹੈ, ਤਾਂ ਉਸਦੀ ਪਹਿਲੀ pension ਬੰਦ ਕਰ ਦਿੱਤੀ ਜਾਂਦੀ ਹੈ। ਲੇਕਿਨ ਹੁਣ ਦੋਸਤੋ ਇੱਥੇ ਗੱਲ ਕਰੀਏ ਆਪਾਂ ਪੰਜਾਬ ਦੇ ਵਿੱਚ ਹੁਣ ਜੋ ਹਜ਼ਾਰ ਰੁਪਏ pension ਸਕੀਮ ਦਾ, ਤਾਂ ਇਹ ਇੱਕ ਨਵੀਂ ਸਕੀਮ ਹੈ, ਇੱਕ ਨਵੀਂ ਯੋਜਨਾ ਹੈ ਜਿਸ ਦੇ ਵਿੱਚ ਸਾਰੀਆਂ ਔਰਤਾਂ ਅਪਲਾਈ ਕਰ ਸਕਦੀਆਂ ਹਨ, ਚਾਹੇ ਉਹਨਾਂ ਦੀ ਬੁਢਾਪਾ pension ਲੱਗੀ ਹੈ, ਚਾਹੇ ਵਿਧਵਾ ਜਾਂ ਫਿਰ angheen pension ਲੱਗੀ ਹੋਈ ਹੈ। ਤਾਂ ਇਸ ਕਰਕੇ ਕੋਈ ਵੀ ਔਰਤ ਇਸ ਚੀਜ਼ ਦਾ ਜੋ ਸਵਾਲ ਕਰ ਰਹੀ ਸੀ ਤਾਂ ਉਹਨਾਂ ਦਾ ਜਵਾਬ ਉਹਨਾਂ ਨੂੰ ਮਿਲ ਗਿਆ ਹੋਵੇਗਾ। ਇਸ ਤੋਂ ਇਲਾਵਾ ਕੋਈ ਹੋਰ ਉਹਨਾਂ ਨੂੰ ਇਸ ਫਾਰਮ ਦੇ ਸੰਬੰਧੀ ਜਾਣਕਾਰੀ ਚਾਹੀਦੀ ਹੋਵੇਗੀ ਤਾਂ ਉਹ ਵੀ ਆਪਣੇ ਚੈਨਲ 'ਤੇ ਕਮੈਂਟ ਕਰ ਸਕਦੇ ਆ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਦਸਤਾਵੇਜ਼ ਦੀ। ਤਾਂ ਜੋ ਪੰਜਾਬ ਸਰਕਾਰ ਨੇ ਦਸਤਾਵੇਜ਼ ਰੱਖਿਆ ਇਸ ਫਾਰਮ ਦੇ ਲਈ, Aadhaar card, ration card, voter card, bank ਖਾਤਾ, ਪਾਸਪੋਰਟ ਸਾਈਜ਼ ਫੋਟੋ, ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਆ ਅਗਰ ਤੁਸੀਂ ਪੰਜਾਬ ਸਰਕਾਰ ਦੀ ਇਸ ਨਵੀਂ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ। ਅਤੇ ਪੰਜਾਬ ਦੇ ਵਿੱਚ ਪਿਛਲੇ ਪੰਜ ਸਾਲ ਜਾਂ ਇਸ ਤੋਂ ਵੱਧ ਰਹਿਣ ਦਾ ਤੁਹਾਡੇ ਕੋਲ ਕੋਈ ਪੱਕਾ ਸਬੂਤ ਹੋਣਾ ਚਾਹੀਦਾ ਕਿ ਵਾਕਿਆ ਹੀ ਤੁਸੀਂ ਇੰਨੇ ਸਾਲ ਤੋਂ ਪੰਜਾਬ ਦੇ ਵਿੱਚ ਰਹਿ ਰਹੇ ਹੋ। ਤਾਂ ਇਹ ਸੀ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।